ਸਾਬਕਾ ਜ਼ਿਲ੍ਹਾ ਭਾਸ਼ਾ ਅਫਸਰ, ਉੱਘੇ ਸਿੱਖਿਆ ਸ਼ਾਸਤਰੀ, ਭਾਸ਼ਾ ਵਿਗਿਆਨੀ ਅਤੇ ਸਾਹਿਤਕਾਰ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਸਰਦਾਰ ਕਰਨੈਲ ਸਿੰਘ ਬੁੱਟਰ, ਮੌਜੂਦਾ ਸਰਪੰਚ ਵਡਾਲਾ ਗ੍ਰੰਥੀਆ, ਅਤੇ ਸਰਦਾਰ ਸੁਲੱਖਣ ਸਿੰਘ ਜੀ, ਸਾਬਕਾ ਸਰਪੰਚ। ਉਹਨਾਂ ਦੇ ਨਾਲ ਸਰਦਾਰ ਰਣਜੋਤ ਸਿੰਘ ਜੀ, ਮੈਨੇਜਿੰਗ ਡਾਇਰੈਕਟਰ। ਸੋ ਔਜਲਾ ਬ੍ਰਦਰਜ਼ ਵੀ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ, ਜੋ ਸਿੰਗਰਸ ਨੇ। ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ। ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਪਰਮਜੀਤ ਸਿੰਘ ਕਲਸੀ ਜੀ, ਨੈਸ਼ਨਲ ਅਤੇ ਸਟੇਟ ਅਵਾਰਡੀ, ਸਾਬਕਾ ਜ਼ਿਲ੍ਹਾ ਭਾਸ਼ਾ ਅਫਸਰ, ਉੱਘੇ ਸਿੱਖਿਆ ਸ਼ਾਸਤਰੀ, ਭਾਸ਼ਾ ਵਿਗਿਆਨੀ ਅਤੇ ਸਾਹਿਤਕਾਰ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਅਤੇ ਇਸ ਪਵਿੱਤਰ ਤਿਉਹਾਰ ਨੂੰ ਰਲ ਕੇ ਮਨਾਉਣ ਦਾ ਇੱਕ ਜੋ ਉਪਰਾਲਾ ਕੀਤਾ ਹੈ। ਅੱਜ ਅਸੀਂ ਸਾਰੇ ਆਪਣੇ ਮੁੱਖ ਮਹਿਮਾਨ ਦੇ ਨਾਲ ਮਿਲ ਕੇ ਇਸ ਤੀਜ ਦੇ ਤਿਉਹਾਰ ਨੂੰ ਜਿਹੜਾ ਹੈ ਅਸੀਂ ਮਨਾ। ਅੱਜ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਿਮਾਨ ਡਾਕਟਰ ਪਰਮਜੀਤ ਸਿੰਘ ਕਲਸੀ ਅਤੇ ਉਹਨਾਂ ਦੇ ਨਾਲ ਆਏ ਵਿਸ਼ੇਸ਼ ਮਹਿਮਾਨ ਅਤੇ ਔਜਲਾ ਬ੍ਰਦਰਜ਼। ਸੋ ਸਾਰਿਆਂ ਨੇ ਕਲੈਪਿੰਗ ਕਰਨੀ ਹੈ। ਅੱਜ ਦੇ ਸੋ ਸਾਡੇ ਮਹਿਮਾਨ ਜਿਹੜੇ ਹੈ, ਉਹ ਇਸ ਸ਼ੁਭ ਦਿਹਾੜੇ ਤੇ ਪਹੁੰਚੇ ਨੇ ਸਾਡੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ। ਸਾਰੇ ਕਲੈਪਿੰਗ ਕਰਨਗੇ। ਇੱਕ ਵਾਰੀ ਬਹੁਤ ਬਹੁਤ ਧੰਨਵਾਦ ਡਾਕਟਰ ਪਰਮਜੀਤ ਸਿੰਘ ਕਲਸੀ ਜੀ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਣ ਕੇ ਸਾਡੇ ਨਾਲ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਜੋ ਆਏ ਹੋ ਆਪਣੇ ਸਾਥੀਆਂ ਸਮੇਤ। ਅੱਜ ਅਸੀਂ ਰਲ ਕੇ ਛੋਟੇ ਬੱਚਿਆਂ ਦਾ ਜੋ ਪਰਫਾਰਮੈਂਸ, ਉਹ ਤੇ ਅਸੀਂ ਦੇਖਾਂਗੇ ਤੇ ਤੁਹਾਡੇ ਨਾਲ ਤੀਆਂ ਦੇ ਤਿਉਹਾਰ ਨੂੰ ਵੀ ਮਨਾਵਾਂਗੇ, ਤਾਂ ਖੁਸ਼ੀਆਂ ਸਾਂਝੀਆਂ ਕਰਾਂਗੇ। ਸੋ ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਜਿਹੜੀਆਂ ਉਹ ਤਿਆਰ ਕੀਤੀਆਂ ਨੇ। ਤਾਂ ਮੈਂ ਸਭ ਤੋਂ ਪਹਿਲਾਂ ਰਿਕੁਐਸਟ ਕਰਾਂਗਾ ਆਪਣੇ ਟੀਚਰ ਸਾਹਿਬਾਨ ਨੂੰ ਕਿ ਉਹ ਜੋ ਛੋਟੀ ਕਲਾਸ ਦੇ ਬੱਚੇ, UKG ਅਤੇ first class, first, second, third class ਦੇ ਬੱਚੇ।
ਚੋਂ ਇੱਕ ਪਰਾਂਦੀ ਮੈਲ ਦੀ ਫਿਰਾਂ ਮੈਂ ਆਉਂਦੀ ਜਾਂਦੀ। ਚੂੜਾ ਰੰਗਲਾ ਤੂੰ ਬਾਂਹ ਚ ਪਵਾ ਦੇ ਹਾਣੀਆਂ, ਚੂੜਾ ਰੰਗਲਾ ਤੂੰ ਬਾਂਹ ਚ ਪਵਾ ਦੇ ਹਾਣੀਆਂ ਵੇ ਮੈਨੂੰ ਗੱਡੇ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ।
ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ।
ਨਿੱਤ ਦਾ ਪਰਛਾਵਾਂ, ਮਾਏ ਤੇਰੀ ਤਸਵੀਰ।
ਸਾਡੇ پنڈ دے۔
تے ਕਲਸੀ ਭਾਜੀ ਦਾ ਜਿੱਥੇ ਜਿੱਥੇ ਡਿਊਟੀ ਨਾਲ ਚੱਲਦੀ ਆ, اوتھے ਯੂਨੀਵਰਸਿਟੀ ਤੋਂ ਲੈ ਕੇ ਸਾਰੇ ਸਕੂਲ ਕਾਲਜ ਜਿੰਨੇ ਵੀ ਆ, ਸਾਰੇ ਕਾਲਜਾਂ ਵਿੱਚ ایہناں ਦਾ ਇੱਜ਼ਤ ਮਾਣ, ਸਾਰੇ ਲੋਕਾਂ ਵਿੱਚ ਇੱਜ਼ਤ ਮਾਣ ਇਸੇ ਕਰਕੇ ਹੀ ਆ ਕਿ ਲੱਗੇ ਹੋਏ ਆ ਕਿ ਪੰਜਾਬੀ, ਪੰਜਾਬੀਅਤ ਇਹਨੂੰ ਕਾਇਮ ਰੱਖਿਆ ਜਾਵੇ। ਸਾਰੇ ਪੇਰੈਂਟਸ ਤੇ ਬੱਚੇ ਸੋਚਦੇ ਹੋਣੇ ਆ ਕਿ ਔਜਲਾ ਬ੍ਰਦਰ, ਔਜਲਾ ਬ੍ਰਦਰ ਕਹੀ ਜਾਂਦੇ ਆ। ਮੈਂ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਅਸੀਂ ਦੋਵੇਂ ਬ੍ਰਦਰ ਗਾਉਂਦੇ ਸੀ।
ਨੇ ਬਾਕੀਆਂ ਨੂੰ ਤੁਸੀਂ ਖੁਸ਼ ਕਰ ਦਿੱਤੇ ਤੇ ਸਾਡੇ ਸਨੀ ਦਿਓਲ ਦਾ ਜੀ ਕਰਾਓ ਗਾਣਾ, اوہ ਦੁਬਾਰਾ ਫੇਰ ਰਿਪੀਟ ਕਰਨਾ ਪਿਆ। ਸੋ ਹੁਣ ਪੇਰੈਂਟਸ ਖੁਸ਼ ਨੇ। ਅਗਲੀ ਪਰਫਾਰਮੈਂਸ, ਹਾਂ, ਹੁਣ ਮੈਂ ਬੇਨਤੀ ਕਰਾਂਗਾ ਆਪਣੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਡਾਕਟਰ ਪਰਮਜੀਤ ਸਿੰਘ ਕਲਸੀ ਜੀ ਨੂੰ ਕਿ ਉਹ ਮੰਚ ਦੇ ਉੱਪਰ ਆਉਣ ਤਾਂ ਇਸ ਪਵਿੱਤਰ ਤਿਉਹਾਰ ਤੇ ਚੰਦ ਸ਼ਬਦ ਜਿਹੜੇ ਨੇ ਸਾਡੇ ਵਿਦਿਆਰਥੀਆਂ ਨੂੰ ਤੇ ਆਏ ਮਾਪਿਆਂ ਨੂੰ ਕਹਿਣ।
ਅੱਜ ਦੇ ਇਸ ਸੰਸਥਾ ਦੇ ਵਿੱਚ ਮਨਾਏ ਜਾ ਰਹੇ ਤੀਆਂ ਦੇ ਤਿਉਹਾਰ ਦੇ ਰੂਪ 'ਚ ਤੀਆਂ ਦਾ ਛੋਟਾ ਜਿਹਾ ਮੇਲਾ ਲਗਾਇਆ, ਉਸ ਵਿੱਚ ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ, ਪੰਜਾਬੀ ਵਿਸ਼ਵ ਦੇ ਨਾਮੀ ਗਾਇਕ ਔਜਲਾ ਬ੍ਰਦਰਸ, ਰੰਗਲੀ ਮਧਾਣੀ ਬਾਹਾਂ ਗੋਰੀਆਂ, ਨਿੰਮੀ ਨਿੰਮੀ ਤਾਰਿਆਂ ਦੀ ਲੋ ਵੇ ਪਰਦੇਸੀਆ, ਔਰ ਹੋਰ ਵੀ ਹੋਰ ਟਰੈਕ ਜਿਹੜੇ ਹੁਣ ਆ ਰਹੇ ਨੇ, ਉਹਨਾਂ ਦੇ ਨਾਲ ਮੇਰੇ ਬਹੁਤ ਅਜ਼ੀਜ਼ ਮਿੱਤਰ, ਮੈਨੇਜਿੰਗ ਡਾਇਰੈਕਟਰ ਇਸ ਸੰਸਥਾ ਦੇ ਸਰਦਾਰ ਰਣਜੋਤ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਸੇਖੋਂ ਜਿਹੜੇ ਕਿ ਜ਼ਿਲ੍ਹਾ ਕੋਆਰਡੀਨੇਟਰ ਨੇ, ਚਲੇ ਗਏ ਨੇ। ਇੱਥੋਂ ਦੇ ਸਟੇਜ ਐਂਕਰਿੰਗ ਕਰ ਰਹੇ ਜਿਹੜੇ ਕਿ ਪੰਜਾਬੀ ਨਾਟਕ ਦੇ ਆਪਣੇ ਇੱਕ ਥੀਏਟਰ ਦੇ ਡਾਇਰੈਕਟਰ ਨੇ ਮਨਜਿੰਦਰ ਸਿੰਘ ਜੀ, ਇੱਥੋਂ ਦੇ ਪ੍ਰਿੰਸੀਪਲ, ਅਧਿਆਪਕ ਸਾਹਿਬਾਨ, ਪੇਰੈਂਟਸ, ਪਿਆਰੇ ਵਿਦਿਆਰਥੀਓ, ਪਹਿਲਾਂ ਤਾਂ ਮੈਂ ਸਰਦਾਰ ਰਣਜੋਤ ਸਿੰਘ ਜੀ, ਉਹਨਾਂ ਦੇ ਅਧਿਆਪਕ ਸਾਹਿਬਾਨਾਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਸ ਮੰਚ ਦੇ ਰਾਹੀਂ ਵਿਦਿਆਰਥੀਆਂ ਨੂੰ ਪੰਜਾਬ ਦੀ ਵਿਰਾਸਤ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਦਾ ਇੱਕ ਚੰਗਾ ਉਪਰਾਲਾ ਕੀਤਾ। ਜਿੰਨੇ ਵਿਦਿਆਰਥੀ ਇੱਥੇ ਆਏ ਸੀਗੇ, ਛੋਟੇ ਛੋਟੇ ਵਿਦਿਆਰਥੀ, ਉਹਨਾਂ ਦੀਆਂ ਪੇਸ਼ਕਾਰੀਆਂ ਬਾਖੂਬ, ਬਹੁਤ ਸ਼ਾਨਦਾਰ ਤੇ ਵਧੀਆ ਰਹੀਆਂ ਔਰ ਉਹਨਾਂ ਦੇ ਵਿੱਚ ਖੁਸ਼ੀ ਖੇੜਾ ਇਸ ਮੰਚ ਤੋਂ ਵੇਖਣ ਨੂੰ ਮਿਲਿਆ। ਇਸ ਕਰਕੇ ਇਹਨਾਂ ਬੱਚਿਆਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਤੁਸੀਂ ਜ਼ਰੂਰ ਲਗਾਓ, ਕਿਉਂਕਿ ਔਜਲਾ ਸਾਹਿਬ, ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਮੰਚ ਹੈ, ایہہ اوہ منچ آ جیہڑا جیکر تسیں اس منچ ਤੇ ਆਉਂਦੇ ਹੋ، ਇਮਾਨਦਾਰੀ ਨਾਲ ਆਉਂਦੇ ਹੋ, ਤੇ ਇਹ ਮੰਚ ਤੁਹਾਨੂੰ ਦਿੰਦਾ ਬਹੁਤ ਕੁਝ ਆ। تہاڈی ਸ਼ਖਸੀਅਤ جیہڑی ہے، ਪਰਸਨੈਲਿਟੀ جیہڑی ہے، اوہدا ਨਿਰਮਾਣ ਇਸ ਮੰਚ ਰਾਹੀਂ ہوندا ہے۔ ਇਸ ਮੰਚ ਰਾਹੀਂ اسیں لکھاں دی تعداد 'ਚ ਲੋਕਾਂ ਨੂੰ ਸੰਬੋਧਨ ਕਰਦੇ ਹਾਂ, ਕਈਆਂ ਦੀਆਂ ਜ਼ਿੰਦਗੀਆਂ ਨੂੰ ਬਦਲਦੇ ਹਾਂ ਔਰ ਕਈਆਂ ਦੀਆਂ ਜ਼ਿੰਦਗੀਆਂ ਬਦਲੀਆਂ ਜਾਂਦੀਆਂ ਨੇ। ਔਰ ਔਜਲਾ ਸਾਹਿਬ, ਤੁਸੀਂ ਤੇ ਪੰਜਾਬੀ ਸੱਭਿਆਚਾਰ ਦੇ ਨਾਂ ਤੇ ਲੋਕਾਂ ਨੂੰ ਨਚਾਉਂਦੇ ਹੋ, ਹਸਾਉਂਦੇ ਹੋ। ਤਹਾਡੇ ਵਰਗੇ ਕਿੰਨੇ ਪੰਜਾਬੀ ਦੇ ਗਾਇਕ ਅਜਿਹੇ ਨੇ ਜੇਹੜੀ ਨੈਤਿਕਤਾ ਦੇ ਨਾਲ, ਪੰਜਾਬੀ ਸੱਭਿਆਚਾਰ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮੰਚ ਰਾਹੀਂ ਜੋੜ ਰਹੇ ਨੇ ਔਰ ਇਹ ਮੰਚ ਦਾ ਤਿੱਖਾ ਪ੍ਰਭਾਵ ਸਾਡੇ ਮਨਾਂ ਤੇ ਜ਼ਰੂਰ ਪੈਂਦਾ। ਉਹ ਵੀ ਕਲਾਕਾਰ ਹੈਗੇ ਨੇ ਜੇਹੜੇ ਦੁਨੀਆ 'ਚ ਆਪਣਾ ਨਾਂ ਕਮਾਉਂਦੇ ਨੇ ਤੇ ਇਸ ਮੰਚ ਤੋਂ ਹਥਿਆਰ, ਨਸ਼ੇ, ਸ਼ਰਾਬ ਆਪਣੀ ਗਾਇਕੀ ਰਾਹੀਂ ਜਾਂ ਫਿਲਮਾਂ ਦੇ ਰਾਹੀਂ ਲੈ ਕੇ ਆਉਂਦੇ ਨੇ। ਮੇਰੀ ਅਪੀਲ ਹੈ ਕਿ ਅਸੀਂ ਜਦੋਂ ਸੁਣਦੇ ਹਾਂ, ਫੇਰ ਮੰਗ ਕਰਦੇ ਹਾਂ ਤੇ ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ। ਆਪਾਂ ਉਹ ਗਾਇਕੀ ਜਿਹਦੇ ਵਿੱਚ ਪੰਜਾਬੀ ਸੱਭਿਆਚਾਰ ਦੀਆਂ ਬੁਨਿਆਦੀ ਕਦਰਾਂ ਕੀਮਤਾਂ ਨੂੰ ਤੋੜਿਆ ਜਾਂਦਾ ਹੈ, ਕਿਤੇ ਨਸ਼ਿਆਂ ਦੀ ਗੱਲ ਕੀਤੀ ਜਾਂਦੀ, ਕਿਤੇ ਹਥਿਆਰਾਂ ਦੀ ਗੱਲ ਕੀਤੀ ਜਾਂਦੀ, ਕਿਤੇ ਹੰਕਾਰ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਨੂੰ ਸੁਣਨਾ ਬੰਦ ਕਰੀਏ। ਆਪਾਂ ਸੁਣੀਏ ਜੇਹੜੀ ਸਾਡੀ ਵਿਰਾਸਤ ਹੈ, ਜਿੱਥੋਂ ਅਸੀਂ ਆਪਣਾ ਚਰਿੱਤਰ ਨਿਰਮਾਣ ਕਰ ਸਕਦੇ ਹਾਂ, ਪੰਜਾਬ ਨੂੰ ਹੋਰ ਅਮੀਰ ਕਰ ਸਕਦੇ ਹਾਂ। ਇਹ ਬੱਚੇ ਆਪਣੇ ਮਾਂ-ਬਾਪ ਦੇ ਨਾਲ ਜੁੜਨ, ਆਪਣੀ ਵਿਰਾਸਤ ਦੇ ਨਾਲ ਜੁੜਨ, ਆਪਣੀ ਭਾਸ਼ਾ ਮਾਂ ਬੋਲੀ ਦੇ ਨਾਲ ਜੁੜਨ, ਚੰਗਾ ਸਿੱਖਣ, ਇਹਨਾਂ 'ਚ ਕਾਨਫੀਡੈਂਸ ਆਵੇ, ਆਪਣੀ ਖੁਸ਼ੀ ਨੂੰ ਮਾਣਨ। ਅੱਜ ਦਾ ਨੌਜਵਾਨ ਖੁਸ਼ ਨਜ਼ਰ ਆਉਣਾ ਚਾਹੀਦਾ, ਮੁਰਝਾਇਆ ਚਿਹਰਾ ਨਹੀਂ ਨਜ਼ਰ ਆਉਣਾ ਚਾਹੀਦਾ। ਇਹ ਮੰਚ ਦੱਸਦਾ ਹੈ ਕਿ ਖੁਸ਼ ਕਿਵੇਂ ਰਹਿਣਾ, ਦੁੱਖ ਨੂੰ ਅਸੀਂ ਵੰਡਾਉਣਾ ਕਿਵੇਂ ਹੈ। ਸੋ ਉਸ ਮਨੋਰਥ ਦੇ ਵਿੱਚ ਇਸ ਸੰਸਥਾ ਦੇ ਅਧਿਆਪਕ ਸਾਹਿਬਾਨ ਵੀ ਸਫਲ ਹੋਏ ਨੇ। ਸੋ ਮੈਂ ਅਪੀਲ ਕਰਦਾ ਸਰਦਾਰ ਰਣਜੋਤ ਸਿੰਘ ਹੋਣਾਂ ਜੀ, ਪ੍ਰਿੰਸੀਪਲ ਸਾਹਿਬ ਜੇਹੜੇ ਸੰਸਥਾ ਦੇ ਨੇ, ਅਧਿਆਪਕ ਸਾਹਿਬਾਨਾਂ ਨੂੰ ਕਿ ਆਓ ਆਪਾਂ ਰਲ ਕੇ ਸਾਰੇ ਜਾਣੇ ਇਹਨਾਂ ਵਿਦਿਆਰਥੀਆਂ ਨੂੰ ਆਪਣੀ ਚੰਗੀ ਵਿਰਾਸਤ ਨਾਲ ਜੋੜੀਏ, ਕਿਉਂਕਿ ਪੰਜਾਬੀ ਸੱਭਿਆਚਾਰ ਨੇ ਮਾਂ-ਬਾਪ ਦੇ ਰਿਸ਼ਤਿਆਂ ਨਾਲ ਵੀ ਜੋੜਿਆ ਹੈ, ਭੈਣ ਭਰਾ ਦੇ ਰਿਸ਼ਤਿਆਂ ਨਾਲ ਜੋੜਨ ਦੇ ਲਈ ਵੀ ਤਿਉਹਾਰ ਆ ਰਹੇ ਆ। ਧੀਆਂ ਦਾ ਤਿਉਹਾਰ ਤੀਆਂ ਆ। ਜੇ ਧੀਆਂ ਧਿਆਣੀਆਂ ਵਿਆਹੀਆਂ ਗਈਆਂ ਤੇ ਉਹ ਵੀ ਸਾਉਣ ਦੇ ਮਹੀਨੇ 'ਚ ਵਾਪਸ ਆਪਣੇ ਪਿੰਡਾਂ ਇਲਾਕਿਆਂ ਦੇ ਵਿੱਚ ਆਉਂਦੀਆਂ ਨੇ, ਮਾਂ-ਬਾਪ ਕੋਲ ਆਉਂਦੀਆਂ ਨੇ ਨੱਚਣ ਖੇਡਣ ਦੇ ਲਈ, ਇਸ ਤਿਉਹਾਰ ਨੂੰ ਮਨਾਉਣ ਦੇ ਲਈ। ਸੋ ਹਰ ਤਿਉਹਾਰ ਨੇ ਸਾਨੂੰ ਕੁਝ ਨਾ ਕੁਝ ਚੰਗੀਆਂ ਕਦਰਾਂ ਦਿੱਤੀਆਂ ਨੇ। ਤੁਸੀਂ ਉਹਨਾਂ ਕਦਰਾਂ ਕੀਮਤਾਂ ਦੇ ਨਾਲ ਜੁੜੇ ਹੋ ਤਾਂ ਇਹ ਇੱਕ ਚੰਗਾ ਉਪਰਾਲਾ ਹੈ। ਹੋਰ ਯਤਨ ਕਰੀਏ ਕਿ ਵਿਦਿਆਰਥੀਆਂ ਦੇ ਅੰਦਰ ਆਪਣੇ ਪੰਜਾਬ ਪ੍ਰਤੀ ਪਿਆਰ ਜਗਾਈਏ, ਆਪਣੇ ਭਾਰਤ ਪ੍ਰਤੀ ਪਿਆਰ ਜਗਾਈਏ, ਤਾਂ ਕਿ ਚੰਗੇ ਗੁਣ ਉਹਨਾਂ ਦੇ ਅੰਦਰ ਆਉਣ ਤੇ ਸਾਡਾ ਸਮਾਜ ਹੋਰ ਵਧੀਆ ਬਣੇ। ਜਿੰਨਾ ਵੀ ਅਸੀਂ ਤਿਲ ਫੁੱਲ ਪਾ ਸਕਦੇ ਹਾਂ, ਸਾਰੇ ਕੋਸ਼ਿਸ਼ ਕਰੀਏ ਕਿ ਇੱਦਾਂ ਦੇ ਅਸੀਂ ਯਤਨ ਕਰੀਏ। ਸੋ ਇਹ ਸਕੂਲ ਇਸ ਪੱਖੋਂ ਵਧਾਈ ਦੇ ਪਾਤਰ ਨੇ। ਤੇ ਮਾਂ-ਬਾਪ ਨੂੰ ਮੇਰੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ ਜੇਕਰ ਮੌਕਾ ਮਿਲੇ ਮੰਚ ਤੇ ਭੇਜਣ ਦਾ, ਮੰਚ ਤੇ ਆਉਣ ਦਾ, ਉਹ ਅਜਾਈਂ ਨਾ ਗਵਾਇਆ ਕਰੋ।
ਜੇਹੜੀ ਅਸੀਂ ਮੰਚ ਤੇ ਪੇਸ਼ਕਾਰੀ ਕਰਦੇ ਆਂ, ਹੌਲੀ ਹੌਲੀ ਆਪੇ ਬਿਹਤਰ ਹੋ ਜਾਂਦੀ ਹੈ। ਇੱਕਦਮ ਕੋਈ ਜੰਮ ਕੇ ਮਹਾਨ ਨਹੀਂ ਬਣਦਾ। ਹੌਲੀ ਹੌਲੀ ਆਪਣੀਆਂ ਗਲਤੀਆਂ ਨੂੰ ਉਹ ਦੂਰ ਕਰਦਾ ਹੈ ਤੇ ਫਿਰ ਕਿਸੇ ਨਾ ਕਿਸੇ ਮੁਕਾਮ ਤੇ ਉਹ ਪਹੁੰਚ ਜਾਂਦਾ ਹੈ, ਫਿਰ ਦੁਨੀਆ ਦੇ ਲਈ ਉਹ ਮਿਸਾਲ ਬਣਦੇ ਨੇ। ਇਸ ਕਰਕੇ ਇਸ ਮੰਚ ਤੇ ਜ਼ਰੂਰ ਭੇਜਿਆ ਕਰੋ। ਵਿਦਿਆਰਥੀਆਂ ਦੇ ਅੰਦਰ, ਮਾਂ-ਬਾਪ ਦਾ ਵੀ ਫਰਜ਼ ਬਣਦਾ ਕਿ ਆਪਣੇ ਬੱਚਿਆਂ ਦੇ ਅੰਦਰ ਉਹ ਹੁਨਰ ਜਿਹੜੇ ਆ, ਉਹਨਾਂ ਨੂੰ ਮੌਕਾ ਜ਼ਰੂਰ ਦਿਆ ਕਰੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸੱਦਿਆ। ਔਜਲਾ ਸਾਹਿਬ, ਅਸੀਂ ਹਰ ਮੰਚ ਚੋਂ ਕੁਝ ਨਾ ਕੁਝ ਸਿੱਖ ਕੇ ਜਾਂਦੇ ਆਂ। ਕੋਸ਼ਿਸ਼ ਕਰੀਦਾ ਕਿ ਸਾਡੀਆਂ ਵੀ ਜੇਕਰ ਕੋਈ ਕਮੀਆਂ ਨੇ ਤੇ ਆਪਾਂ ਵੀ ਹੌਲੀ ਹੌਲੀ ਉਹਨਾਂ ਨੂੰ ਦੂਰ ਕਰਕੇ ਕੁਝ ਚੰਗਾ ਆਪਣੇ 'ਚ ਪੈਦਾ ਕਰਨ ਦਾ ਯਤਨ ਕਰੀਏ। ਇਸ ਸੰਸਥਾ ਚੋਂ ਵੀ ਅਸੀਂ ਸਿੱਖ ਕੇ ਗਏ ਆਂ। ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਇਹ ਸੰਸਥਾ ਹੋਰ ਤਰੱਕੀ ਕਰੇ। ਸੋ ਤੁਹਾਡਾ ਧੰਨਵਾਦ ਜੀ।
ਬਹੁਤ ਵਧੀਆ ਪਰਫਾਰਮੈਂਸ। ਹੁਣ ਸਾਡਾ ਅਗਲਾ ਜੋ
ਮੇਰਾ ਲੱਕ ਪੱਕਾ ਟੁੱਟੂ ਕਿਸੇ ਦਿਨ ਜਿਵੇਂ ਟੁੱਟਦਾ ਏ ਕੱਚ। ਹਾਂ, ਦੂਜਾ ਜ਼ੁਲਫਾਂ ਦਾ ਸੱਪ, ਮਰ ਜਾਣਾ ਕੇਸ ਜੇ ਪਵਾਈ ਫੇਰ ਸੱਤ। ਕਹਿੰਦੇ ਕੁੜੀ ਲੱਗਦੀ ਚਮੇਲੀ, ਵੇ ਸਹੁੰ ਲੱਗੇ ਨਖਰਿਆਂ ਨੂੰ ਵੇਲੀ। ਹੱਥ 'ਚ ਮੈਂ ਤਾਂ ਵੀ ਫੋਨ ਚੱਕਦੀ। ਚੰਨ ਲੁਕਦੇ ਜਦੋਂ ਤਾਰੇ ਟੁੱਟਦੇ ਜਦੋਂ ਹੱਸਦੀ, ਪੈ ਗਈ ਤੋੜ ਕੇ ਪੰਜੇਬ 1.25 ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ। ਥੋੜ੍ਹੀ ਹੀਰ ਥੋੜ੍ਹੀ ਲੱਗਦੀ ਆ ਮਲਕੀ, ਕੁੜੀ ਵੇਟ ਚ ਤਾਂ ਫੁੱਲਾਂ ਤੋਂ ਵੀ ਹਲਕੀ। ਮੈਨੂੰ ਕੋਈ ਨਾ ਪਸੰਦ, ਮੈਂ ਆ ਸਭ ਦੀ ਕਪਤਾਨ, ਮੈਨੂੰ ਸਾਹਿਬਾਂ ਆਖੇ ਅੱਜ ਦੀ। ਕਿਸੇ ਮਿਰਜ਼ੇ ਦੇ ਜਾਲ ਚ ਨਾ ਫਸਦੀ। ਚੰਨ ਲੁਕਦੇ ਜਦੋਂ ਜੱਚਦੀ, ਤਾਰੇ ਟੁੱਟਦੇ ਜਦੋਂ ਹੱਸਦੀ, ਪੈ ਗਈ ਤੋੜ ਕੇ ਪੰਜੇਬ 1.25 ਲੱਖ ਦੀ। ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ, ਮੈਂ ਨੱਚਦੀ।
ਹਾਂਜੀ, ਸ਼੍ਰੀ ਰਣਜੋਤ ਸਿੰਘ ਜੀ, ਅੱਜ ਦੇ ਮੁੱਖ ਮਹਿਮਾਨ ਪਰਮਜੀਤ ਸਿੰਘ ਕਲਸੀ ਜੀ ਨੂੰ ਸਨਮਾਨਿਤ ਕੀਤਾ ਜਾਏ। ਫਿਰ ਮੈਂ ਉਹ ਬਾਅਦ 'ਚ ਕਰ ਲਈ। ਹੁਣ ਔਜਲਾ ਬ੍ਰਦਰ ਜੀ ਨੂੰ ਸਨਮਾਨਿਤ ਕੀਤਾ ਜਾਏ। ਔਜਲਾ ਬ੍ਰਦਰ ਜੀ, ਅਸ਼ਵਨੀ ਜੀ ਐਂਡ ਸਰਦਾਰ ਰਣਜੋਤ ਸਿੰਘ ਜੀ। ਸੋ ਜਿਨ੍ਹਾਂ ਬੱਚਿਆਂ ਨੇ ਜੋ ਡਾਂਸ ਪਰਫਾਰਮੈਂਸ ਤਿਆਰ ਕਰਵਾਈ, ਦੀਕਸ਼ਾ ਅਤੇ ਹੁਣ اک ਯਾਦਗਾਰੀ ਜੋ ਫੋਟੋ ਹੈ, ਜੋ ਖਾਸ ਕਰਕੇ ਸਾਡੇ ਪ੍ਰਿੰਟ ਮੀਡੀਆ ਦੇ ਵਿੱਚ ਜਾਣੀ ਹੈ, ਉਹਦੇ ਵਾਸਤੇ ਇੱਕ ਪੋਜ਼ ਜਿਹੜਾ ਅਸੀਂ ਤਿਆਰ ਕਰ ਲਈਏ।